ਕਮੇਟੀ ਦੇ ਮੈਂਬਰ ਰਹਿ ਕੇ ਅਖੀਰ ਤੱਕ ਧਰਮ ਪ੍ਰਚਾਰ ਦਾ ਪ੍ਰਚਾਰ ਕਰਦਿਆਂ 27 ਅਪ੍ਰੈਲ 1994 ਵਿੱਚ ਆਪਣੇ ਪਿੰਡ ਮਹਾਲੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਅਕਾਲ ਚਲਾਣਾ ਕਰ ਗਏ। ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਕਵੀ ਸਨ। ਇਹਨਾਂ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਵੱਡੇ ਸਾਹਿਬਜ਼ਾਦਿਆਂ ਦੇ ਪ੍ਰਸੰਗ ਵਿੱਚ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਕੇਂਦਰੀ ਸਿੱਖ ਅਜਾਇਬ ਘਰ ਸਿੱਖ ਜਗਤ ਵਿੱਚ ਇੱਕ ਐਸੀ ਥਾਂ ਹੈ, ਐਸਾ ਅਜਾਇਬ ਘਰ ਹੈ ਕਿ ਜਦ ਵੀ ਕੋਈ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਯਾਤਰੂ ਦਰਸ਼ਨ ਇਸ਼ਨਾਨ ਕਰਨ ਵਾਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦਾ ਹੈ ਤੇ ਉਹ ਕੇਂਦਰੀ ਸਿੱਖ ਅਜਾਇਬ ਘਰ ਦੇ ਦਰਸ਼ਨ ਜ਼ਰੂਰ ਕਰਦਾ ਹੈ।
ਸਿੱਖ ਪੰਥ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ, ਉਹਨਾਂ ਸ਼ਖਸੀਅਤਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਅੱਜ ਸੁਸ਼ੋਭਿਤ ਕੀਤੀਆਂ ਜਾ ਰਹੀਆਂ ਨੇ। ਉਹਨਾਂ ਸ਼ਖਸੀਅਤਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੰਥ ਦੀ ਮਾਇਨਾਜ਼ ਸ਼ਖਸੀਅਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ ਔਰ ਗੁਰਮਤਿ ਸੰਗੀਤ ਨੂੰ ਜਿਨ੍ਹਾਂ ਦੀ ਵੱਡੀ ਦੇਣ ਹੈ ਪ੍ਰੋਫੈਸਰ ਕਰਤਾਰ ਸਿੰਘ ਜੀ ਔਰ ਮੁਸਲਮਾਨ ਕਵੀ ਅੱਲਾ ਯਾਰ ਖਾਂ ਜੋਗੀ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸੁਸ਼ੋਭਿਤ ਕੀਤੀਆਂ ਜਾ ਰਹੀਆਂ ਨੇ।
ਕਮੇਟੀ, ਇਸੇ ਤਰੀਕੇ ਨਾਲ ਬਾਬਾ ਜੋਗਿੰਦਰ ਸਿੰਘ ਜੀ ਲੋਪੋਕੇ ਵਾਲੇ ਅਤੇ ਬਹੁਤ ਸਾਕੀ ਸੰਗਤ ਬੈਠੀ ਰਹੇ। ਸਭ ਤੋਂ ਪਹਿਲਾਂ ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕਾ ਬਾਗ ਵਾਲੇ, ਉਹਨਾਂ ਦੀ ਤਸਵੀਰ ਤੋਂ ਪਰਦਾ ਹਟਾਉਣ ਦੀ ਰਸਮ ਕੀਤੀ ਜਾ ਰਹੀ ਹੈ। ਸੋ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ। ਸਤਿ ਸ੍ਰੀ ਅਕਾਲ। ਸਰਦਾਰ ਹਰਚਰਨ ਸਿੰਘ ਜੀ ਮਹਾਲੋਂ ਤੇ ਇਹਨਾਂ ਦੇ ਪਰਿਵਾਰ ਵੱਲੋਂ, ਜਿੱਥੇ ਸਰਦਾਰ ਪ੍ਰਬੰਧਕ ਕਮੇਟੀ ਹਾਜ਼ਰੀਆਂ ਲਵਾ ਰਹੇ ਨੇ, ਭਾਈ ਸਰਬਜੀਤ ਆਉਂਦਿਆਂ ਹੋਇਆਂ ਇਹ ਤਸਵੀਰਾਂ ਕੌਮ ਨੂੰ ਸਮਰਪਿਤ ਕੀਤੀਆਂ ਜਾ ਰਹੀਆਂ ਨੇ। ਮਾਨਯੋਗ ਸਿੰਘ ਸਾਹਿਬ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਸ ਸਥਾਨ ਨਾਲ ਸੰਬੰਧਿਤ ਸਥਾਨ ਕੇਂਦਰੀ ਸਿੱਖ ਅਜਾਇਬ ਘਰ, ਉੱਥੇ ਅੱਜ ਬਹੁਤ ਹੀ ਅਤੀ ਸਤਿਕਾਰਯੋਗ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਖ, ਗੁਰਦੁਆਰਾ ਗੁਰੂ ਕੇ ਬਾਗ ਵਾਲੇ, ਉਹਨਾਂ ਦੀ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਅਜਾਇਬ ਘਰ ਵਿਖੇ ਲਾਉਣਾ ਕੀਤੀ ਆ। ਮੈਂ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਮੁੱਚੇ ਜਥੇਦਾਰਾਂ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਔਰ ਸਮੁੱਚੇ ਸਿੰਘ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਐਸੇ ਮਹਾਂਪੁਰਸ਼ ਜਿਨ੍ਹਾਂ ਨੇ ਸਾਰਾ ਹੀ ਜੀਵਨ ਆਪਣਾ ਸੇਵਾ ਸਿਮਰਨ ਦੇ ਵਿੱਚ ਲਾ ਕੇ ਬੇਅੰਤੀ ਪ੍ਰਾਣੀਆਂ ਨੂੰ ਗੁਰੂ ਘਰ ਦੇ ਨਾਲ ਜੋੜਨਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਂਪੁਰਖਾਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਐਡਵੋਕੇਟ ਅਮਰਜੀਤ ਸਿੰਘ, ਪੁੱਤਰ ਪਦਮ ਸ਼੍ਰੀ ਪ੍ਰੋਫੈਸਰ ਕਰਤਾਰ ਸਿੰਘ। ਅੱਜ ਸਾਡੇ ਪਿਤਾ ਪਦਮ ਸ਼੍ਰੀ ਪ੍ਰੋਫੈਸਰ ਕਰਤਾਰ ਸਿੰਘ ਜੀ ਦੀ ਫੋਟੋ ਸਿੱਖ ਮਿਊਜ਼ੀਅਮ ਸੈਂਟਰ ਦਰਬਾਰ ਸਾਹਿਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਈ ਗਈ ਹੈ। ਪਰਿਵਾਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਪਿਤਾ ਪਦਮ ਸ਼੍ਰੀ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ 7 ਕਿਤਾਬਾਂ ਲਿਖੀਆਂ, ਉਹ ਵੀ ਗੁਰਮਤਿ ਸੰਗੀਤ ਦੇ ਉੱਪਰ ਹੀ ਸਾਰੀਆਂ ਕਿਤਾਬਾਂ ਹਨ।
ਜੀ, ਸਾਡੇ ਪਿਤਾ ਜੀ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੇ ਪੰਥ ਦੀ ਕਾਫੀ ਸੇਵਾ ਨਿਭਾਈ ਹੈ ਔਰ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਜਿਹੜੀ ਇਹ ਰਾਗਾਂ 'ਤੇ ਆਧਾਰਿਤ ਸ਼ਬਦ ਗਾਇਨ ਲਈ ਪਰੰਪਰਾ ਚੱਲੀ ਹੈ, ਉਸ ਨੂੰ ਅੱਗੇ ਵਧਾਉਣ ਲਈ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਮੈਂ ਕਿ ਉਹ ਬਚਪਨ ਤੋਂ ਲੈ ਕੇ ਅਖੀਰਲੇ ਪਲਾਂ ਤੱਕ, ਮੈਂ ਕਿ ਉਹਨਾਂ ਦੀ ਜੋ ਹੈ ਕੋਈ 93 ਸਾਲ ਦੀ ਉਮਰ ਤੱਕ ਉਹ ਪੂਰੇ ਹੋਏ ਹੈਗੇ ਹੈ, ਅਖੀਰ ਤੱਕ ਉਹ ਸੇਵਾ ਨਿਭਾਉਂਦੇ ਰਹੇ ਹੈਗੇ ਹੈ। ਪਿਛਲੇ 3 ਦਹਾਕੇ SGPC ਨਾਲ ਕਨੈਕਟਡ ਰਹੇ ਹੈਗੇ ਆ ਔਰ ਗੁਰਮਤਿ ਜਿਹੜੀ ਹੈਗੀ ਆ ਅਕੈਡਮੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਸਥਾਪਿਤ ਸੀ, ਜਿੱਥੇ ਕਿ ਰਾਗੀ ਜਥੇ ਤਿਆਰ ਕੀਤੇ ਜਾਂਦੇ ਹਨ ਅਲੱਗ-ਅਲੱਗ ਗੁਰਦੁਆਰਿਆਂ ਵਾਸਤੇ, ਉਹਨਾਂ ਨੂੰ ਜਿਹੜੀ ਹੈਗੀ ਉੱਥੇ ਉਹ ਸਿੱਖਿਆ ਦਿੰਦੇ ਨੇ।
ਅੱਜ ਕੇਂਦਰ ਸਿੱਖ ਅਜਾਇਬ ਘਰ ਵਿੱਚ ਜਿਹੜੀ ਤਸਵੀਰ ਲਗਾਈ ਗਈ ਆ ਅੱਲਾ ਯਾਰ ਖਾਨ ਜੋਗੀ, ਉਹ ਚਤਰ ਦਾਸ ਵੱਲੋਂ ਤਿਆਰ ਕੀਤਾ ਗਿਆ। ਬੜੀ ਮਿਹਨਤ ਕੀਤੀ ਗਈ ਇਹਦੇ 'ਤੇ, ਕਿਉਂਕਿ ਇਹਨਾਂ ਦੀ ਤਸਵੀਰ ਕੋਈ ਪਹਿਲਾਂ ਕੋਈ ਹੈ ਨਹੀਂ ਸੀ, ਨਾ ਹੀ ਇਹਦੇ ਤੱਕ ਤਸਵੀਰ ਬਣੀ ਸੀਗੀ, ਕਿਉਂਕਿ ਇੰਨੇ ਸਾਲ ਹੋਏ ਉਸ ਸਮੇਂ ਫੋਟੋਗ੍ਰਾਫੀ ਨਹੀਂ ਸੀ ਹੁੰਦੀ। ਇਹ ਫਿਰ ਮੈਂ ਇਹਨਾਂ ਕੋਲੋਂ ਜਦੋਂ ਮੈਨੂੰ ਤਸਵੀਰ ਤਿਆਰ ਕਰਨ ਵਾਸਤੇ ਦਿੱਤੀ ਗਈ ਹੈ, ਇਹ ਫਿਰ ਮੈਂ ਜਿਹੜੇ ਸਕਾਲਰ ਸੀ ਜਾਂ ਇਹਨਾਂ ਦੇ ਸੰਪਾਦਕ ਸੀਗੇ ਉਹਨਾਂ ਕੋਲ ਪੁੱਛਿਆ, ਹੋਰ ਸਿਆਣੇ ਕੋਲ ਜਿਹੜੇ ਹੈਗੇ ਸੀ ਉਹ ਪੁੱਛੇ ਕਿ ਫਿਰ ਮੈਂ ਤਸਵੀਰ ਹੀ ਉਸ ਵਕਤ ਜਿਹੜੀ ਤਿਆਰ ਕੀਤੀ ਗਈ। ਫਿਰ ਇਹਨਾਂ ਸ਼ਖਸੀਅਤ ਕਿਸ ਤਰ੍ਹਾਂ ਦੀ ਸੀ, ਕਿਸ ਤਰ੍ਹਾਂ ਦੀ ਹੈ ਸੀਗੀ ਉਸ ਸਮੇਂ, ਉਮਰ ਦਾ ਲਿਹਾਜ਼ ਰੱਖਿਆ, ਫਿਰ ਉਹਨਾਂ ਦਾ ਜਿਹੜਾ ਉਸ ਸਮੇਂ ਰਹਿਣ ਸਹਿਣ ਦਾ ਢੰਗ ਸੀਗਾ ਉਹ ਸਮੇਂ ਉਹ ਬਣਾਇਆ। ਇਹ ਫਿਰ ਮੈਨੂੰ ਬਣਾਉਣ ਲੱਗਿਆ ਕਾਫੀ ਧਿਆਨ ਨਾਲ ਵੇਖ ਚਾਖ ਕੇ ਤਸਵੀਰ ਜਿਹੜੀ ਇਹ ਬਣਾਉਣੀ ਪਈ ਹੈ ਅਤੇ ਇਸ ਤੋਂ ਤਸਵੀਰ ਬਣਾਉਣ 'ਤੇ ਮੈਨੂੰ ਕਾਫੀ ਸਮਾਂ ਲੱਗਿਆ।
ਜੋ ਅੱਜ ਇੱਥੇ ਸਿੰਘ ਸਾਹਿਬ ਜੀ ਆਏ ਨੇ, ਉਹਨਾਂ ਨੇ ਬੜਾ ਸਲਾਹੀ ਤਸਵੀਰ, ਕਿਉਂਕਿ ਉਹਨਾਂ ਨੇ ਵੀ ਕਦੀ ਨਹੀਂ ਵੇਖਿਆ ਸੀ। ਜਿਹੜੇ ਹੋਰ ਤਸਵੀਰਾਂ ਹੈਗੀ ਹੁੰਦੀਆਂ ਨੇ, ਉਹਨਾਂ ਕਈਆਂ ਵੇਖਿਆ ਹੁੰਦਾ, ਪਰ ਜਿਨ੍ਹਾਂ ਨੇ ਵੇਖਿਆ ਨਾ ਹੋਵੇ ਕਦੇ ਵੀ ਉਹ ਸ਼ਖਸੀਅਤ ਕਿਹੋ ਜਿਹੀ, ਉਹ ਤਸਵੀਰ ਨੂੰ ਵੇਖ ਕੇ ਫਿਰ ਅਚਾਨਕ ਜਿਹੜਾ ਦਿਮਾਗ ਵਿੱਚ ਉਹ ਬੜੀ ਵਧੀਆ ਉਹਨਾਂ ਵਾਸਤੇ ਗੱਲ ਜਿਹੜੀ ਆਉਂਦੀ ਹੈਗੀ ਹੈ। ਫਿਰ ਵਾਹ ਵਾਹ ਕਰਦੇ ਵੀ ਬਹੁਤ ਵਧੀਆ ਜਿਹੜਾ ਨਾ ਇਹ ਸ਼ਖਸੀਅਤ, ਕਿਉਂਕਿ ਇਹਨਾਂ ਨੇ ਜਿਹੜਾ ਸਭ ਤੋਂ ਵੱਡੇ ਕਾਰਨ ਇਹ ਸੀਗਾ ਵੀ ਇਹਨਾਂ ਨੇ ਸਿੱਖਾਂ ਬਾਰੇ ਜਾਂ ਗੁਰੂ ਗੋਬਿੰਦ ਸਿੰਘ ਬਾਰੇ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਲਿਖਿਆ ਸੀ, ਤੇ ਜੋ ਕਿ ਅੱਜ ਵੀ ਸ਼੍ਰੋਮਣੀ ਕਮੇਟੀ ਕੋਲ ਕਿਤਾਬਾਂ ਛਪੀਆਂ ਇਹਨਾਂ ਦੀ ਮਿਲ ਜਾਂਦੀਆਂ। ਤੇ ਇਹ ਤਸਵੀਰ ਫਿਰ ਬਣਾਉਣ 'ਚ ਮੈਨੂੰ ਕਾਫੀ ਸਮਾਂ ਲੱਗਾ ਜਿਹੜਾ ਸੀ। ਹਾਂਜੀ।